ਯੂਰਪ ਦੀ ਧਰਤੀ ਤੇ ਗੋਰਿਆਂ ਨੂੰ ਪਿੱਛੇ ਕਰਕੇ ਗੱਤਕੇ ਦੇ ਜ਼ੋਰ ਦਿਖਾਉਣ ਵਾਲੇ ਫਤਿਹ ਸਾਹਿਬ ਨੂੰ ਅੱਜ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਸਨਮਾਨ ਕਰਕੇ ਸਰੋਪਾ ਪਾ ਕੇ ਨਿਹਾਲ ਕੀਤਾ ਗਿਆ, ਜਿਸ ਦੇ ਚਲਦਿਆਂ ਫਤਿਹ ਸਾਹਿਬ ਦੇ ਮਾਪੇ ਵੀ ਕਾਫੀ ਖੁਸ਼ ਨਜ਼ਰ ਆਏ। ਇਸ ਸੰਬੰਧੀ ਫਤਿਹ ਸਾਹਿਬ ਦੇ ਮਾਤਾ ਨਵਪ੍ਰੀਤ ਕੌਰ ਨੇ ਕਿਹਾ ਕਿ ਉਸ ਦਾ ਬੇਟਾ 4.5 ਸਾਲ ਦਾ ਹੈ, ਜਿਸ ਨੇ ਗੋਰਿਆਂ ਨੂੰ ਹਰਾ ਕੇ ਚੈਂਪੀਅਨਸ਼ਿਪ ਦਾ ਜਿੱਤ ਕੇ ਨਾਮ ਰੋਸ਼ਨ ਕੀਤਾ ਹੈ, ਜਿਸ ਉੱਪਰ ਵਾਹਿਗੁਰੂ ਦੀ ਅਪਾਰ ਕਿਰਪਾ ਅਤੇ ਉਸ ਦੇ ਸ਼ੌਂਕ ਦੇ ਚਲਦਿਆਂ ਅਸੀਂ ਆਪਣੇ ਬੱਚੇ ਨੂੰ ਗੱਤਕੇ ਦੇ ਸ਼ਸਤਰ ਲਿਆ ਕੇ ਦਿੱਤੇ, ਜਿਸ ਦੇ ਚਲਦਿਆਂ ਉਸ ਦੇ ਸ਼ੌਂਕ ਨੇ ਉਸ ਨੂੰ ਅੱਜ ਯੂਰਪ ਦੇ ਵਿੱਚ ਬੜਾ ਵੱਡਾ ਪਲੇਟਫਾਰਮ ਦਿੱਤਾ ਹੈ, ਜਿੱਥੇ ਉਸਨੇ ਆਪਣਾ ਨਾਮ ਅਤੇ ਆਪਣੇ ਦੇਸ਼ ਦਾ ਨਾਮ ਉੱਚਾ ਕੀਤਾ ਹੈ।
ਕੇ ਜਾਣਾ, ਸਿੱਖੀ ਇਦਾਂ ਕਾਇਮ ਰੱਖਣੀ ਹੈ ਕਿ ਤੇਰੇ ਹਰ ਤਰੀਕੇ ਨਾਲ ਤੇਰੇ ਨਾਲ ਅਸੀਂ ਖੜੇ ਹਾਂ। ਤੂੰ ਜਿੱਥੇ ਵੀ ਸਟੇਜ ਤੇ ਤੈਨੂੰ ਸਨਮਾਨਿਤ ਕਰਾਂਗੇ ਤੂੰ ਬੱਚੇ, ਪਰ ਸਿੱਖੀ ਨਹੀਂ ਛੱਡਣੀ। ਕਿ ਬੱਚੇ ਕਰਕੇ, ਫਤਿਹ ਸਿੰਘ ਕਰਕੇ ਸਾਡਾ ਵੀ ਨਾਮ ਉੱਚਾ ਹੋ ਰਿਹਾ। ਪਹਿਲੇ ਮੇਰੀ ਵੀ ਕਟਿੰਗ ਸੀ ਜੀ, ਮੈਂ ਵੀ ਹੁਣ ਫਤਿਹ ਸਿੰਘ ਵੱਲ ਦੇਖ ਕੇ ਮਹਾਰਾਜ ਦੇ ਗੁਰੂ ਲੜ ਦੇ ਅਸੀਂ ਲੱਗ ਰਹੇ ਹਾਂ। ਅਸੀਂ ਵੀ ਹੁਣ ਜਲਦੀ ਗੁਰੂ ਵਾਲੇ ਬਣ ਕੇ ਤੇ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਗੁਰੂ ਅੰਮ੍ਰਿਤਸਰ ਸਾਹਿਬ ਜੀ ਨਗਰੀ ਦਾ ਨਾਮ ਉੱਚਾ ਕਰੀਏ ਤੇ ਇਦਾਂ ਹੀ ਅਸੀਸ ਜਥੇਦਾਰ ਸਾਹਿਬ, ਸਿੰਘ ਸਾਹਿਬ, ਮਹਾਂਪੁਰਸ਼, ਇਦਾਂ ਅਸੀਸ ਮਿਲਦੀ ਰਹੇ ਤੇ ਅਸੀਂ ਗੁਰੂ ਰਾਮਦਾਸ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਜਗਾੜੇ ਨਿਹਾਲ ਹੋ ਜਾਵੇ, ਬਾਬਾ ਦੀਪ ਸਿੰਘ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਜੀ। ਅੱਜ ਜੀ ਗੁਰੂ ਰਾਮਦਾਸ ਜੀ ਦੇ ਪਾਵਨ ਸਥਾਨ ਤੇ ਅਸੀਂ ਆਏ ਹਾਂ ਜੀ। ਅੱਜ ਸਿੰਘ ਸਾਹਿਬ ਜਥੇਦਾਰ ਬਾਬਾ ਭਾਈ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਨੇ ਅੱਜ ਫਤਿਹ ਸਿੰਘ ਨੂੰ ਸਨਮਾਨ ਕੀਤਾ। ਉਹ ਸਨਮਾਨ ਇਸ ਕਰਕੇ ਕੀਤਾ ਕਿ ਫਤਿਹ ਸਿੰਘ ਛੋਟੀ ਉਮਰ ਦੇ ਵਿੱਚ ਇਹ ਦੇਸ਼ਾਂ ਵਿਦੇਸ਼ਾਂ ਦੀ ਧਰਤੀਆਂ 'ਚ ਯੂਰਪ ਦੇ ਵਿੱਚੋਂ ਪਹਿਲੇ ਨੰਬਰ ਤੇ ਇਹਨੇ ਸਥਾਨ ਪ੍ਰਾਪਤ ਕੀਤਾ ਗੱਤਕੇ ਦੇ ਵਿੱਚ। ਉੱਥੇ 2024 ਦੇ ਵਿੱਚ ਫਿਟ ਕਿੱਡ ਬੱਚਿਆਂ ਦੀ ਚੈਂਪੀਅਨਸ਼ਿਪ ਹੁੰਦੀ ਹੈ, ਉਹਦੇ ਵਿੱਚ ਫਤਿਹ ਸਿੰਘ ਦੀ ਸਿਲੈਕਸ਼ਨ ਹੋਈ ਸੀ ਜੀ। ਇਹ ਯੂਰਪ ਦੇ ਜਾ ਕੇ ਪਹਿਲੇ ਨੰਬਰ ਤੇ ਆਇਆ, ਸਿੱਖੀ ਨੂੰ ਪ੍ਰਮੋਟ ਕੀਤਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਿੱਖ ਬੱਚਾ, ਜਿਹਨੂੰ ਗੋਰਿਆਂ ਨੂੰ ਪਤਾ ਨਹੀਂ ਸੀ ਗੱਤਕਾ ਕੀ ਚੀਜ਼ ਹੁੰਦੀ ਹੈ, ਸਿੱਖ ਮਾਰਸ਼ਲ ਆਰਟ ਕੀ ਹੁੰਦੀ ਹੈ, ਇਹ ਬੱਚੇ ਨੇ ਉੱਥੇ ਜਾ ਕੇ ਫਤਿਹ ਸਿੰਘ ਨੇ ਪਰਫਾਰਮ ਕੀਤਾ ਤੇ ਉੱਥੋਂ ਗੋਲਡ ਮੈਡਲ ਲੈ ਕੇ ਆਇਆ ਜੀ। ਹੁਣ ਸਿੰਘ ਸਾਹਿਬ ਜਥੇਦਾਰ ਸਾਹਿਬ ਜੀ ਨੇ ਫਤਿਹ ਸਿੰਘ ਦਾ ਸਨਮਾਨ ਕੀਤਾ ਹੈ, ਸਰੋਪਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਰਾਮਦਾਸ ਜੀ ਦੀ ਧਰਤੀ ਦੇ ਕੂਕਰ। ਮੇਰਾ ਨਾਮ ਨਵਪ੍ਰੀਤ ਕੌਰ, ਅਸੀਂ ਇੱਥੇ ਦੇ ਵਾਸੀ ਹਾਂ। ਮੇਰਾ ਬੇਟਾ ਫਤਿਹ ਸਿੰਘ ਵਾਹਿਗੁਰੂ ਦੀ ਕਿਰਪਾ ਨਾਲ 4.5 ਸਾਲ ਦਾ ਜੋ ਅੱਜ ਹੈ ਤੇ ਸੱਚੇ ਪਾਤਸ਼ਾਹ ਦੀ ਬੜੀ ਰਹਿਮਤ ਹੈ, 3.5 ਸਾਲ 'ਚ ਇੱਕ ਕਿਲ੍ਹਾ ਹੀ ਫਤਿਹ ਕਰਕੇ ਆਇਆ ਸੀ ਜਦ ਯੂਰਪ ਦੀ ਚੈਂਪੀਅਨਸ਼ਿਪ ਜਿੱਤੀ ਸੀਗੀ। ਗੋਰਿਆਂ ਨੂੰ ਹਰਾ ਕੇ, ਸਾਰੇ ਗੋਰਿਆਂ ਨੂੰ ਪਿੱਛੇ ਛੱਡ ਕੇ ਦੋ ਚੈਂਪੀਅਨਸ਼ਿਪ 'ਚ ਉਹਨੇ ਆਪਣਾ ਨਾਮ ਰੋਸ਼ਨ ਕੀਤਾ ਸੀ। ਗੁਰੂ ਰਾਮਦਾਸ ਜੀ ਦੀ ਬੜੀ ਕਿਰਪਾ ਹੈ।
ਕਿਸ ਤਰ੍ਹਾਂ ਮਤਲਬ ਗੱਤਕੇ ਦਾ ਕਿਸ ਤਰ੍ਹਾਂ ਇਹਨੂੰ ਸ਼ੌਂਕ ਜਾਗਿਆ ਜਾਂ ਕਿਸ ਤਰ੍ਹਾਂ ਇੰਨਾ ਐਕਸਪਰਟ ਹੋਇਆ ਕਿ ਛੋਟਾ ਛੋਟਾ ਚੈਂਪੀਅਨਸ਼ਿਪ ਜਿੱਤਣ ਲੱਗ ਪਿਆ?
ਦੇਖੋ, ਵਾਹਿਗੁਰੂ, ਐਕਸਪਰਟ ਤਾਂ ਅਸੀਂ ਨਹੀਂ ਕਹਿ ਸਕਦੇ, ਐਕਸਪਰਟ ਤਾਂ ਪਾਤਸ਼ਾਹ ਖੁਦ ਹੀ ਹੈਗੇ ਨੇ, ਪਰ ਜੋ ਸੱਚਾਈ ਹੈ, ਬੱਚੇ ਨੂੰ ਨਾ ਬਚਪਨ ਤੋਂ ਸ਼ੌਂਕ ਸੀਗਾ ਤੇ ਉਹਨੇ ਨਾ ਆਪਣੇ ਹੱਥਾਂ ਨਾਲ ਕਲਾਵਾਂ ਕਰਨੀਆਂ ਤੇ ਕਿਸੇ ਹੱਦ ਤੱਕ ਸਾਨੂੰ ਮਹਾਰਾਜ ਨੇ ਮਿਹਰ ਕੀਤੀ, ਬੁੱਧੀ ਬਖਸ਼ੀ ਤੇ ਅਸੀਂ ਉਹਨੂੰ ਸ਼ਸਤਰ ਲਿਆ ਕੇ ਦਿੱਤੇ। ਤੇ ਸ਼ਸਤਰ ਤੇ ਬਾਕੀ ਬੱਚੇ ਜਿੱਦਾਂ ਫੋਨਾਂ ਨਾਲ ਖੇਡਦੇ ਆ ਕਿਸੇ ਚੀਜ਼, ਉਹ ਵੀ ਫੋਨ ਨਾਲ ਖੇਡਦਾ, ਇੱਦਾਂ ਨਹੀਂ ਮੈਂ ਕਹਾਂਗੀ ਨਹੀਂ ਖੇਡਦਾ, ਪਰ ਗੱਤਕੇ 'ਚ ਜੋ ਉਹਨੂੰ ਸ਼ੌਂਕ ਹੈ ਸ਼ਸਤਰ ਸਜਾਉਣ ਦਾ, ਗੱਤਕਾ ਕਰਨ ਦਾ, ਤੇ ਉਹੀ ਚੀਜ਼ ਕੈਰੀ ਫੋਰਵਰਡ ਹੋਈ। 3-3 ਘੰਟੇ ਬੱਚੇ ਨੇ ਪ੍ਰੈਕਟਿਸ ਕੀਤੀ ਹੈ। ਉਹਦੀ ਖੁਦ ਦੀ ਪਹਿਲੀ ਵਾਹਿਗੁਰੂ ਦੀ ਰਹਿਮਤ ਹੈ, ਦੂਜੀ ਖੁਦ ਦੀ ਪ੍ਰੈਕਟਿਸ ਹੈ ਉਹਦੀ। ਹਜੇ ਉਹ ਵਿਚਾਰਾ ਡਾਈਪਰ ਲਾਉਂਦਾ ਸੀਗਾ ਜਦ ਉਹ ਪ੍ਰੈਕਟਿਸ ਕਰ ਰਿਹਾ ਸੀ 3-3 ਘੰਟੇ ਗਰਾਊਂਡ 'ਚ ਹੀ ਬੈਠ ਕੇ, ਰੋਟੀ ਖਵਾਉਣੀ ਉਹਨੂੰ, ਤੇ ਉਹੀ ਮਿਹਨਤ ਵਾਹਿਗੁਰੂ ਦੀ ਮਿਹਰ ਨਾਲ ਰੰਗ ਲੈ ਕੇ ਆਈ।
ਹੁਣ ਪ੍ਰੈਕਟਿਸ ਜਾਰੀ ਹੈ, ਅੱਗੇ ਹੋਰ ਕੀ ਮਤਲਬ ਟਾਰਗੇਟ ਕੀ ਹੈ?
ਹਾਂਜੀ। ਜਿਸ ਤਰ੍ਹਾਂ 4 ਦਿਨ ਬੱਚੇ ਨੇ ਗੱਤਕਾ ਪਰਫਾਰਮ ਕੀਤਾ ਸੀਗਾ ਰੈਂਡਮਲੀ, ਤੇ ਫਿਰ ਉਸ ਤੋਂ ਬਾਅਦ PTC awards ਹੋਏ ਨੇ, ਸਿੱਖ ਅਚੀਵਰ ਅਵਾਰਡਸ, ਉਹਨਾਂ ਨੇ ਸਾਨੂੰ ਬੁਲਾਇਆ ਸੀਗਾ ਤੇ ਬੱਚੇ ਦੀ ਉੱਥੇ ਪਰਫਾਰਮੈਂਸ ਹੋਈ ਸੀਗੀ ਤੇ ਬੱਚੇ ਨੂੰ ਸਿੱਖ ਅਚੀਵਰ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਫਿਰ ਕੈਬਨਿਟ ਮਿਨਿਸਟਰ 15 ਅਗਸਤ ਤੇ ਉਹਨਾਂ ਨੇ ਵੀ ਬੱਚੇ ਨੂੰ ਪ੍ਰੋਤਸਾਹਨ ਦੇ ਲਈ ਐਪਰੀਸੀਏਸ਼ਨ ਅਵਾਰਡ ਦਿੱਤਾ। ਹੁਣ ਅੱਗੇ ਵਾਹਿਗੁਰੂ ਦੀ ਮਿਹਰ ਨਾਲ ਜਿੱਥੇ ਜਿੱਥੇ।
ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਨਮਾਨ ਕੀਤਾ ਹੈ, ਸਿੱਖ ਕੌਮ ਦੇ ਸਰਵਉੱਚ ਸਥਾਨ ਦੇ ਜਥੇਦਾਰ ਨੇ ਸਨਮਾਨ ਕੀਤਾ ਹੈ। ਇਹ ਕੀ ਮਾਇਨੇ ਰੱਖਦਾ ਤੁਹਾਡੇ ਲਈ, ਪਰਿਵਾਰ ਲਈ, ਫਤਿਹ ਸਿੰਘ ਲਈ?
ਮਤਲਬ ਮਾਇਨੇ ਸ਼ਾਇਦ ਲਫ਼ਜ਼ਾਂ 'ਚ ਨਹੀਂ ਦੱਸ ਸਕਾਂਗੇ ਕਿ ਸਿਰਮੌਰ ਪਾਵਰ ਨੇ ਉਹ SGPC ਦੇ ਹੈੱਡ ਗ੍ਰੰਥ, ਮਤਲਬ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ, ਤੇ ਜਿਸ ਤਰ੍ਹਾਂ ਉਹ ਅੱਜ ਸੰਗਤ ਨੂੰ ਪ੍ਰੋਤਸਾਹਨ ਦੇ ਰਹੇ ਨੇ, ਇਸ ਤਰ੍ਹਾਂ ਬੱਚੇ ਦੇਖ ਕੇ ਹੋਰ ਜੁੜਨਗੇ ਸਿੱਖੀ ਵੱਲ ਕਿ ਪਤਾ ਲੱਗੇਗਾ ਜੇ ਬੱਚਾ, ਇਹ ਨਹੀਂ ਕਿ ਫਤਿਹ ਸਿੰਘ ਹੀ ਗੱਤਕਾ ਕਰ ਸਕਦਾ, ਦੁਨੀਆ 'ਚ ਬਹੁਤ ਬੱਚੇ ਨੇ ਜਿਹੜੇ ਥੋੜ੍ਹੀ ਪਿੱਛੇ ਰਹਿੰਦੇ ਨੇ, ਜਦੋਂ ਉਹਨਾਂ ਨੂੰ ਇੱਕ ਬੈਕ ਐਂਡ ਮਿਲ ਜਾਂਦੀ ਹੈ ਨਾ ਕਿ ਪਿੱਛੋਂ ਦੀ ਸਪੋਰਟ ਮਿਲਦੀ ਕਿ ਸਾਨੂੰ ਸਾਡੀ ਜੋ ਸਿੱਖ ਕੌਮ ਦੇ ਮੇਨ ਨੇ ਉਹ ਸਾਨੂੰ ਸਪੋਰਟ ਕਰਦੇ ਨੇ, ਤੇ ਬੱਚੇ ਹੋਰ ਹੋਰ ਜੁੜਨਗੇ ਸਿੱਖੀ ਵੱਲ, ਸਾਡਾ ਮੰਨਣਾ ਹੈ।
ਸ੍ਰੀ ਅਕਾਲ ਤਖਤ ਸਾਹਿਬ ਦੇ। ਕਿੰਨਾ ਕੁ ਮਾਣ ਹੈ ਅੱਜ ਬੱਚੇ ਦਾ ਜੋ ਸਨਮਾਨ ਹੋਇਆ?
ਬਹੁਤ ਬਹੁਤ ਮਾਣ ਹੈ, ਗੁਰੂ ਰਾਮਦਾਸ ਜੀ ਦਾ ਬਹੁਤ ਸ਼ੁਕਰਾਨਾ ਹੈ ਕਿ ਵਾਹਿਗੁਰੂ ਨੇ ਇੱਥੋਂ ਤੱਕ ਲਿਆਂਦਾ। ਇੰਨਾ ਮਾਣ ਸਤਿਕਾਰ ਸਾਨੂੰ ਫਤਿਹ ਸਿੰਘ ਨੂੰ, ਫਤਿਹ ਸਿੰਘ ਦੇ ਮਾਂ-ਬਾਪ ਦੇ ਨਾਲ ਸਾਨੂੰ ਜਾਣਿਆ ਜਾਂਦਾ, ਸਾਡੇ ਖੁਦ ਦੇ ਨਾਮ ਸ਼ਾਇਦ ਨਹੀਂ ਕਿਸੇ ਨੂੰ ਪਤਾ ਹੋਣਗੇ। ਲੋਕਾਂ ਨੇ ਸਾਡੇ ਨੰਬਰ ਵੀ ਫੋਨ 'ਚ ਇਸ ਤਰ੍ਹਾਂ ਹੀ ਸੇਵ ਕੀਤੇ, ਫਤਿਹ ਦੇ ਮੰਮੀ, ਫਤਿਹ ਦੇ ਪਾਪਾ। ਬਹੁਤ ਵਾਹਿਗੁਰੂ ਦਾ ਸ਼ੁਕਰਾਨਾ ਹੈ, ਜਿੰਨਾ ਸ਼ੁਕਰਾਨਾ ਕਰੀਏ ਬਹੁਤ ਘੱਟ ਹੈ। ਤੇ ਜਥੇਦਾਰ ਸਾਹਿਬ ਦਾ ਵੀ, ਗੜਗੱਜ ਸਾਹਿਬ ਦਾ ਵੀ ਬਹੁਤ ਧੰਨਵਾਦ। ਅਸੀਂ SGPC ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਨਮਾਨ ਦਿੱਤਾ ਬੱਚੇ ਨੂੰ, ਸ਼ਾਬਾਸ਼ੀ ਦਿੱਤੀ ਕਿ ਤੂੰ ਪੁੱਤ ਅੱਗੇ ਵੱਧ, ਅਸੀਂ ਪਿੱਛੇ ਖੜ੍ਹੇ ਹਾਂ, ਹਰ ਸਟੇਜਾਂ 'ਤੇ ਤੇਰਾ ਮਾਣ ਸਤਿਕਾਰ ਵੀ ਹੋਏਗਾ ਤੇ ਤੁਸੀਂ ਗੱਜ ਵੱਜ ਕੇ ਸਿੱਖੀ ਨੂੰ ਅੱਗੇ ਲੈ ਕੇ ਚੱਲੋ।